ਇੱਕ ਕੌਲੀ ਦੁੱਧ, ਅੱਧੀ ਕੌਲੀ ਖੰਡ, ਅੱਧੀ ਕੌਲੀ ਮਿਲਕ ਪਾਊਡਰ। ਬਿਨਾਂ ਗੈਸ ਚਲਾਏ ਇਹਨੂੰ ਸਾਰੀਆਂ ਚੀਜ਼ਾਂ ਨੂੰ ਪਹਿਲਾਂ ਮਿਕਸ ਕਰਨਾ ਆਪਾਂ ਸਵਾਰ ਕੇ, ਤੇ ਗੈਸ ਆਪਾਂ ਬਾਅਦ ਚ ਚਲਾਉਣਾ। ਦੇਖੋ, ਮਿਕਸ ਹੋ ਗਿਆ। ਇੱਕ ਕੌਲੀ ਪਨੀਰ ਦੀ ਪਾਤੀ, ਘਰੇ ਬਣਾਇਆ ਆਪਾਂ ਇਹ। ਤੇ ਹੁਣ ਗੈਸ ਚਾਲੂ ਕਰ ਲਿਆ ਆਪਾਂ ਤੇ ਘੱਟ ਸੇਕ ਦੇ ਉੱਤੇ ਇਹਨੂੰ ਮਿਕਸ ਕਰੀ ਜਾਣਾ। ਦੇਸੀ ਘਿਓ ਦਾ ਇੱਕ ਚਮਚਾ ਪਾ ਕੇ ਫਿਰ ਇਹਨੂੰ ਮਿਕਸ ਕਰਦੇ, ਬਹੁਤ ਹੀ ਟੇਸਟੀ ਕਲਾਕੰਦ ਬਣ ਕੇ ਤਿਆਰ ਹੋ ਜਾਂਦਾ, ਜਿਹੜਾ ਇੰਨਾ ਮਹਿੰਗਾ ਆਪਾਂ ਬਾਜ਼ਾਰੋਂ ਲੈਂਦੇ ਨਾ, ਘਰੇ ਬਣਾ ਸਕਦੇ ਆ। ਦੇਖੋ, ਇਸ ਤਰ੍ਹਾਂ ਘੱਟ ਸੇਕ ਦੇ ਉੱਤੇ ਇਹਨੂੰ ਆਪਾਂ ਰਲਾਈ ਜਾਂਦੇ ਸਵਾਰ ਕੇ। ਤੇ ਇੱਕ ਦੇ ਵਿੱਚ ਕੇਕ ਟਿਨ ਦੇ ਵਿੱਚ ਮੈਂ ਬਟਰ ਪੇਪਰ ਲਾਇਆ ਸੀ, ਗਰੀਸ ਕਰ ਲਿਆ ਦੇਸੀ ਘਿਓ ਨਾਲ, ਸਾਰਾ ਉਹਦੇ ਵਿੱਚ ਪਾਤਾ ਆ। ਤੇ ਹੁਣ ਇਹਨੂੰ ਸੈੱਟ ਕਰਤਾ। ਉੱਪਰ ਬਦਾਮ ਤੇ ਪਿਸਤਾ ਥੋੜਾ ਜਿਹਾ ਲਾ ਦਿੰਨੇ, ਉਹਨੂੰ ਵੀ ਦਬਾ ਦਿੰਨੇ ਆ। ਤੇ ਥੋੜੀ ਦੇਰ ਇਹਨੂੰ ਬਸ ਅੱਧੇ ਘੰਟੇ ਵਿੱਚ ਇਹ ਜਿਹੜਾ ਸੈੱਟ ਹੋ ਜਾਂਦਾ ਆ। ਦੇਖੋ ਜੀ, ਆਪਾਂ ਇਹਨੂੰ ਹੁਣ ਕੱਢ ਲੈਂਦੇ ਆ। ਮੇਰੇ ਤੋਂ ਥੋੜਾ ਜ਼ਿਆਦਾ ਟਾਈਮ ਰੱਖ ਹੋ ਗਿਆ, ਤੇ ਜੇ ਅੱਧੇ ਘੰਟੇ ਬਾਅਦ ਕੱਟ ਲਓ, ਬਹੁਤ ਵਧੀਆ ਰਹਿੰਦਾ ਆ। ਤੇ ਇਸ ਤਰ੍ਹਾਂ ਥੋੜਾ ਜਿਹਾ ਸੁੱਕ ਜਾਂਦਾ। ਦੇਖੋ ਜੀ, ਪੀਸ ਕੱਟ ਲਏ ਆ। ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਿਓ, ਸਪੋਰਟ ਕਰੋ। ਸਤਿ ਸ੍ਰੀ ਅਕਾਲ ਜੀ।